ਜੀਵੇ ਤੇਰੇ ਵਿਹੜੇ ਮੌਜਾਂ ਮਾਣੀਆਂ, ਜੀਵੇ ਜੀਵੇ ਵੇ ਬਾਬਲਾ ਜੀਵੇ, ਤੇਰੇ ਵਿਹੜੇ ਮੌਜਾਂ ਮਾਣੀਆਂ, ਜੀਵੇ ਜੀਵੇ ਵੇ ਬਾਬਲਾ ਜੀਵੇ, ਤੇਰੇ ਵਿਹੜੇ ਮੌਜਾਂ ਮਾਣੀਆਂ। ਤੇ ਜਿਹੜੀਆਂ ਭੂਆ ਹੁੰਦੀਆਂ ਨਾ, ਉਹ ਆਪਣੇ ਭਤੀਜੇ ਨੂੰ, ਭਤੀਜੀਆਂ ਨੂੰ ਬੜਾ ਪਿਆਰ ਕਰਦੀਆਂ ਹੁੰਦੀਆਂ। ਤੇ ਕੀ ਕਹਿੰਦੀ ਆ? ਕਹਿੰਦੀ ਪੁੱਤਾਂ ਨਾਲੋਂ ਨੇ ਵੀਰ ਵੀਰਾਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਵੀਰਾਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਕਹਿੰਦੀ ਮੈਸੇਜ ਆ ਰਹੇ ਸਾਨੂੰ, ਕਮੈਂਟ ਚੈੱਕ ਕਰਿਓ।
ਇੱਕ ਜੋ ਆਵਾਜ਼ ਘਟਾ ਲਓ ਤੁਹਾਡੇ ਤੁਹਾਡੇ ਫੋਨ 'ਚ ਇੱਕ ਜੋ ਆਵਾਜ਼ ਆਉਂਦੀ ਹੈ, ਆਵਾਜ਼ ਘਟਾਓ।
ਆਹ ਦੇ ਇਧਰੋਂ ਆ ਰਹੀ ਹੈ।
ਅੱਛਾ, ਇਧਰੋਂ ਆ ਰਹੀ ਹੈ।
ਇਹਦੀ ਆਵਾਜ਼ ਘਟਾ ਦਿਓ, ਬੰਦ ਕਰ ਦਿਓ।
ਅੱਛਾ ਜੀ, ਆਵਾਜ਼ ਬੰਦ ਕਰ ਦੇ।
ਮੈਨੂੰ ਕਮੈਂਟ ਕਮੈਂਟ ਚੈੱਕ ਕਰਿਓ ਨਾਲ ਨਾਲ। ਕਹਿੰਦੀ ਹੋ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਹੂ ਬਥੇਰਾ, ਨੀ ਅੱਖ ਪੱਟ ਕੇ ਝੱਕ ਮੇਲਣੇ, ਨੀ ਅੱਖ ਪੱਟ ਕੇ ਝੱਕ ਮੇਲਣੇ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਉੱਚਾ ਬੁਰਜ ਬਰੋਬਰ ਮੋਰੀ ਦੀ ਵਾ ਕਿਸ ਦਿਨ ਧਰੀਏ, ਵੇ ਚਾਰੇ ਨੈਣ ਕਟਾਬੜ ਹੋ ਗਏ, ਚਾਰੇ ਨੈਣ ਕਟਾਬੜ ਹੋ ਗਏ, ਹਾਮੀ ਕੀ ਦੀ ਭਰੀਏ ਵੇ ਨਾਰ ਬਗਾਨੀ ਦੀ, ਬਾਨਾ ਮੂਰਖਾ ਫੜੀਏ ਵੇ ਨਾਰ ਬਗਾਨੀ ਦੀ, ਬਾਨਾ ਮੂਰਖਾ ਫੜੀਏ ਵੇ ਨਾਰ ਬਗਾਨੀ ਦੀ, ਬਾਨਾ ਮੂਰਖਾ ਫੜੀਏ ਵੇ ਨਾਰ ਬਗਾਨੀ ਦੀ।
ਬੱਲੇ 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 ਬੱਲੇ।
ਚਲੋ ਬੋਲੀਆਂ ਹੋ ਗਈਆਂ ਬਹੁਤ ਆ, ਤੇ ਚਲੋ ਕਮੈਂਟ ਪੜੋ ਅੱਗੇ ਹੁਣ। ਇਹ ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਬਈ ਤੇਰਾ ਬੱਚਾ
ਕਰਕੇ ਕਦੇ ਹਾਂ ਕਰਕੇ
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਿਹੜਾ ਦੇ ਦੇ ਨੀ
ਆਈ ਹੈ।
ਪਿਆਰੇ ਲੰਮੀ ਬਾਂਹ ਕਰਕੇ।
ਮੁਟਿਆਰੇ ਲੰਮੀ ਬਾਂਹ। ਪਹਿਲਾਂ ਗੱਲ ਸੁਣੋ, ਤਾੜੀ ਤਾਂ ਪੂਰਾ ਬੇਸ ਚ ਮਾਰ ਲਓ, ਤਾੜੀ ਦਾ ਜਮਾ ਹੀ ਖਰਾਬ ਕਰਤਾ ਕੰਮ।
ਅਸੀਂ
ਇਹਦਾ ਬੋਲੀਆਂ
ਤਾੜੀ ਪ੍ਰੋਪਰ ਮਾਰੋ, ਛੱਡੋ ਮੈਂ ਉਦਾਂ ਹੀ ਸੁਣਾਉਂਦੀ
ਅਸੀਂ ਸਾਡੀ ਹੁਣ ਸਾਡੀ ਹੋਣੀ ਅੱਜ ਬੇਇੱਜ਼ਤੀ ਬਈ ਇਹ ਹੈਗੀ ਹੈ, ਮਤਲਬ ਪ੍ਰੋਫੈਸ਼ਨ
ਕੇ ਕਦੇ ਹਾਂ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਮੀ ਬਾਂਹ ਕਰਨੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਮੀ ਬਾਂਹ ਕਰਨੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਮੀ ਬਾਂਹ ਕਰਨੀ।
ਬੋਲੀ ਚੱਕ ਦਿਆ ਕਰੋ।
ਇੱਕ ਬੋਲੀ।
ਕੋਈ ਨਹੀਂ ਕਿਤੇ ਕਿਹਾ ਭੈਣੇ ਬੀਜੀ ਆ ਮੈਂ।
ਨਾ ਆਏ ਤਾਂ ਨਹੀਂ ਕਿਹਾ, ਖੈਰ ਮੈਂ ਤੈਨੂੰ ਐਵੇਂ ਕਹਦਾ ਊਂ ਇਹ ਕਾਲੀ ਜ਼ਬਾਨ ਵਾਲਾ ਹੈ।
ਹਾਂ, ਇਹਦੇ ਕਰਕੇ।
ਹਾਏ।
ਇਸੇ ਕਰਕੇ ਹੀ ਹੋਇਆ ਸਾਰਾ ਕੁਝ। ਇਹਨੇ ਤੜਕੇ ਐਂ ਕਿਹਾ ਵੀ ਮੈਂ ਕਿਹਾ ਕਿਤੇ ਸ਼ੂਟ ਕੈਂਸਲ ਹੋ ਗਿਆ, ਫੋਨ ਹੀ ਨਹੀਂ ਕਰਿਆ, ਹੋ ਗਿਆ ਕੰਮ।
ਅੱਜ ਇਹਨੇ ਇੱਕ ਮੂੰਹ ਚੋਂ, ਹਾਂ ਹਾਂ, ਉਹ ਉਹ ਚੰਦਰੇ ਨੇ ਪਤਾ ਨਹੀਂ ਉਦੋਂ ਕਿਹੋ ਜਿਹੇ ਟਾਈਮ ਨੇ ਵਾਕ ਕੱਢਿਆ, ਅੱਧੇ ਘੰਟੇ ਬਾਅਦ ਇਹਦੇ ਬੋਲ ਪੂਰੇ ਹੋ ਗਏ।
ਇਹ ਇਹ ਇਹਦੇ ਇਹਦਾ ਕੰਮ ਹਰ ਇੱਕ ਦੇਖਿਆ ਕਰੋ, ਇਹ ਹਰ ਇੱਕ ਕੰਮ ਨਾ ਗੜਬੜੀ ਕਰ ਜਾਂਦਾ। ਇਹ ਪਿਛਲੀ ਵਾਰ ਮੈਨੂੰ ਕਹਿੰਦਾ ਵੀ ਚਲੋ ਤੁਹਾਨੂੰ ਮੈਂ ਚੜਾ ਕੇ ਆਉਣਾ, ਕਹਿੰਦਾ ਦੇਖਿਓ, ਕਹਿੰਦਾ ਤੁਸੀਂ ਮਿੰਟੋ ਮਿੰਟੀ ਪਹੁੰਚੋਗੇ।
ਹਾਂ ਹਾਂ।
ਮੈਂ ਕਿਹਾ ਚੱਲ ਠੀਕ ਆ, ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਯਾਰ ਕੁਛ ਨਹੀਂ। ਮੈਨੂੰ ਆਖਿਆ ਤੂੰ ਐਂ ਕਰ, ਮੈਨੂੰ ਹੰਡਿਆਇਆ ਚੌਂਕ ਤੋਂ ਬੱਸ ਚੜਾ, ਮੈਂ ਮੂੰਹ ਜਿਹਾ ਬੰਨ ਕੇ ਬਹਿ ਜਾਣਾ। ਵੀ ਹੁਣ ਐਂ ਤਾਂ ਨਹੀਂ ਹੁੰਦਾ ਜੀ ਵੀ ਕਲਾਕਾਰ ਹਰ ਟਾਈਮ ਗੱਡੀਆਂ 'ਚ ਹੀ ਤੁਰਿਆ ਫਿਰਦਾ। ਦੇਖੋ ਘਰ ਦੀਆਂ ਸੌ ਮਜਬੂਰੀਆਂ ਹੁੰਦੀਆਂ, ਘਰ ਦੇ ਕਿੰਨਾ ਕੁ ਨਾਲ ਤੁਰੇ ਫਿਰਨ ਹਨਾ, ਹੋ ਜਾਂਦਾ ਕਈ ਵਾਰ।
ਹੂੰ।
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਨੂੰ ਚੜਾ ਕੇ ਆਇਆ ਨਹੀਂ, ਮੇਰੇ ਨਾਲ ਉਦੋਂ ਐਂ ਕਰੀ। ਹੰਡਿਆਇਆ ਚੌਂਕ ਦੇ ਕੋਲੇ ਜਾ ਕੇ ਮੈਨੂੰ ਕਹਿੰਦਾ ਵੀ ਨਹੀਂ ਨਹੀਂ ਭੈਣੇ, ਕਹਿੰਦਾ ਇੱਥੋਂ ਨਹੀਂ ਬੱਸ ਤੁਹਾਨੂੰ ਮਿਲਣੀ, ਤੁਸੀਂ ਤਾਂ ਤਿੰਨ ਕੋਣੀ ਤੇ ਚਲੋ ਬੀਬੀ। ਮੈਨੂੰ ਕਹਿੰਦਾ ਤਿੰਨ ਕੋਣੀ ਤੇ ਤੁਹਾਨੂੰ ਬੱਸ ਮਿਲੂਗੀ।
ਇਹ ਥੋੜਾ ਜ਼ਿਆਦਾ ਦਿਮਾਗ ਆ ਗਿਆ।
ਤਿੰਨ ਕੋਣੀ ਤੇ ਵਗ ਗਏ, ਤਿੰਨ ਕੋਣੀ ਤੇ ਅਗਲਾ ਐਂ ਭੱਗ ਗਿਆ, ਸੂਹ ਤੇਰੇ ਕੋਲ ਦੀ ਨਿਗਾਹ ਕੇ ਲੈ ਗਿਆ, ਹੱਥ ਦਿੰਦੇ ਰਹਿ ਗਏ, ਅਸੀਂ ਖੜੇ ਹੀ ਨਹੀਂ।
ਹੋਰ ਉਹ ਮੈਂ ਕਿਹਾ ਭੈਣੇ ਰੁਕੀ ਨਹੀਂ ਬੱਸ, ਮੈਂ ਕਿਹਾ ਚੱਲ ਕੋਈ ਨਹੀਂ ਅੱਗੇ ਚੱਲਦਾ ਲੈ ਕੇ।
ਮੈਂ ਇਹਨੂੰ ਆਖਿਆ, ਮੈਨੂੰ ਆਖਿਆ ਵੀਰੇ ਪ੍ਰੀਤ, ਮੈਂ ਕਿਹਾ ਭਰਾ ਮੇਰੀ ਗੱਲ ਸੁਣ, ਲੇਟ ਹੋ ਰਿਹਾ।
ਵੀ ਧਨੌਲੇ ਆ
ਇਹ ਕਹਿੰਦਾ ਭੈਣੇ ਇੱਥੇ ਨਹੀਂ ਮਿਲਣੀ, ਕਹਿੰਦਾ ਗਾਹਾਂ ਚੱਲਦੇ ਆ।
I T ਚੌਂਕ ਲੈ ਗਿਆ।
ਰਵਿਦਾਸ, ਰਵਿਦਾਸ, ਰਵਿਦਾਸ ਸੀ,
I T Chowk.
I T ਚੌਂਕ।
I T I ਚੌਂਕ ਲੈ ਗਿਆ। I T I ਚੌਂਕ ਅੱਧਾ ਘੰਟਾ ਖੜੇ ਰਹੇ ਭਾਈ ਅਸੀਂ, ਅੱਧਾ ਘੰਟਾ ਕੋਈ ਬੱਸ ਨਾ ਆਈ, ਲੋਕ ਆਉਣ ਮੂੰਹ ਕੋਲ ਦੇਖਣ ਹਨਾ।
ਹਾਂ, ਐਨੇ ਨੂੰ ਤਾਂ ਜੁੱਤੀ ਨਹੀਂ ਲਾਹੀ, ਇਹਨੂੰ I T ਚੌਂਕ ਜੀ ਕੁੱਟ ਲਈ।
ਫੇਰ ਮੈਂ ਫੇਰ ਮੈਂ ਇਹਨੂੰ ਆਖਿਆ, ਮੈਂ ਕਿਹਾ ਵੀਰ ਮੇਰਿਆ ਤਿੰਨ ਚੌਂਕ ਘੁੰਮਿਆ, ਬੱਸ ਨਹੀਂ ਮਿਲੀ, ਹੁਣ ਕੋਈ ਹੀਲਾ ਕਰ।
ਮੈਂ ਕਿਹਾ ਬੱਸ ਸਟੈਂਡ ਛੱਡ ਕੇ ਆਵਾਂ, ਕਹਿੰਦੀ ਚੁੱਪ ਨਹੀਂ ਕਰਦਾ।
ਮੈਂ ਕਿਹਾ ਬਹਿ ਜਾ ਟਿਕ ਕੇ, ਤੂੰ ਗਾਹਾਂ ਪਿੰਡ ਛੱਡਿਆ ਮੇਰੇ। ਮੈਂ ਕਿਹਾ ਮੈਨੂੰ, ਮੈਂ ਕਿਹਾ ਮੈਂ ਜਾਣਾ ਸੀਗਾ, ਮੈਂ ਕਿਹਾ ਮੈਂ ਨਹੀਂ ਬੱਸ ਸਟੈਂਡ ਜਾਣਾ। ਚੱਲ ਫੇਰ ਅਸੀਂ ਖੜੇ ਖੜੇ ਮੈਨੂੰ ਆਖਿਆ ਵੀ ਤੂੰ ਐਂ ਕਰ, ਆਪਾਂ ਟਾਈਮ ਨਹੀਂ ਖਰਾਬ ਕਰਦੇ, ਤੂੰ ਐਂ ਕਰ ਚੱਕ ਮੋਟਰਸਾਈਕਲ। ਮੈਂ ਕਿਹਾ ਮੈਨੂੰ ਧਨੌਲੇ ਲਾ ਕੇ ਆ।
ਹਮ।
ਫਿਰ ਮੈਨੂੰ ਧਨੌਲੇ ਲਾ ਕੇ ਆਇਆ ਇਹ, ਫਿਰ ਧਨੌਲਿਓਂ ਮਿਲੀ ਬੱਸ।
ਧਨੌਲੇ ਤੋਂ ਨਹੀਂ ਨਹੀਂ, ਧਨੌਲੇ ਤੋਂ ਗਾਹਾਂ ਇਹਨੂੰ ਕਹਿਣਾ ਸੀ ਵੀ ਹੁਣ ਇੱਥੋਂ ਸੰਗਰੂਰ ਲਾ ਕੇ ਆ, ਸੰਗਰੂਰ ਤੋਂ ਗਾਹਾਂ ਲਿਆਣਾ ਸੀ ਇਹ ਦਿੜਬੇ।
ਮੈਂ ਤਾਂ ਕਿਹਾ ਸੀ ਪੁੱਛ ਲਾ ਭੈਣੇ, ਮੈਂ ਕਿਹਾ ਜੀ ਭੈਣੇ ਸੰਗਰੂਰ ਛੱਡਿਆ ਉਹਨਾਂ ਮੈਂ ਤਾਂ।
ਨਹੀਂ ਮੈਂ ਕਿਹਾ ਚੱਲ ਕਾਹਨੂੰ ਵਿਚਾਰਾ। ਬਸ ਫਿਰ ਧਨੌਲੇ ਤਾਂ ਹਜੇ ਮੈਂ ਉਤਰੀ ਹੋਈ ਸੀ, ਜਦ ਹੀ ਬੱਸ ਆ ਗਈ ਆਪਾਂ ਨਾਲ ਹੀ ਚੜ ਗਏ।
ਨਾ ਬਈ, ਤੂੰ ਇਹ ਸੋ ਕੀ ਸੋਚਿਆ ਤੂੰ ਤੂੰ ਆਇਆ
ਬਸ
ਉਹ ਮੈਂ ਕੀ ਸੋਚਿਆ, ਮੈਂ ਤਾਂ ਮਨਦੀਪ ਐ ਸੋਚ ਲਿਆ ਬਈ, ਮੈਂ ਕਿਹਾ ਵਿਚਾਰੀ ਨਾ ਲੇਟ ਨਾ ਹੋ ਜਾਏ, ਮੈਂ ਤਾਂ ਕਿਹਾ ਇਹਨੂੰ
ਫਿਰ?
ਇਹ ਅਹ, ਕਈ ਵਾਰੀ ਨਹੀਂ ਨਹੀਂ,
ਇਹਨੂੰ ਜਲਦੀ ਛੱਡ ਕੇ ਆਉਣਾ।
ਉਹ ਕਈ ਵਾਰ ਨਾ ਮਾਈਂਡ ਪਜਲ ਹੁੰਦਾ,
ਹਾਂ।
ਕਈ ਵਾਰੀ ਬੰਦਾ ਇਹ ਨਹੀਂ ਸਮਝਣ ਲੱਗ ਜਾਂਦਾ ਵੀ ਸਾਰਿਆਂ ਤੋਂ ਸਿਆਣਾ ਮੈਂ ਹੀ ਆ, ਉਹ ਸਿਆਣਪ ਘੋਟਦਾ।
ਓਏ ਓਏ,
ਪਰ ਉਹਦਾ ਉਹ ਭੁਲੇਖਾ ਭੁਲੇਖਾ ਦੂਰ ਕਰਤਾ ਆਪਾਂ ਉਹਦੇ।
ਨਹੀਂ ਨਹੀਂ, ਮੈਨੂੰ ਆਏ ਸੀ ਭੈਣੇ, ਪਤਾ ਕੀ ਆ, ਮੈਂ ਇੱਕ ਪਹਿਲੇ ਨੰਬਰ ਤੇ ਮੈਨੂੰ ਇੱਧਰਲਾ ਪਤਾ ਨਹੀਂ ਸੀ ਵੀ ਬਠਿੰਡੇ ਵਾਲੀਆਂ ਬੱਸਾਂ ਮੇਰੇ ਦਿਮਾਗ ਚੋਂ ਨਿਕਲੀਆਂ, ਮੈਂ ਕਿਹੜਾ ਕਦੇ ਗਿਆ ਮਤਲਬ ਇੱਧਰ ਆਹ ਰੂਟ ਤੇ, ਤੇ ਵੀ ਮੈਨੂੰ ਆਏ ਸੀ, ਮੈਂ ਕਿਹਾ ਉੱਥੋਂ ਹੀ ਜਾਂਦੀਆਂ ਬੱਸਾਂ, ਵੀ ਸੰਗਰੂਰ ਵਾਲੀਆਂ ਬੱਸਾਂ ਬੱਸ ਸਟੈਂਡ ਹੋ ਕੇ ਐਂ ਲੰਘਦੀਆਂ।
ਹਾਂ,
ਉਹ ਮੈਨੂੰ ਐਂ ਤਾਂ ਪਤਾ ਨਹੀਂ ਜਿਹੜੀ ਬਠਿੰਡੇ ਵਾਲੀ ਬਾਈਪਾਸ ਨਿਕਲਦੀ ਆ ਚੰਡੀਗੜ੍ਹ ਨੂੰ ਬੱਸ, ਵੀ ਉਹ ਸਿੱਧੀ ਸੰਗਰੂਰ ਹੋ ਕੇ ਨਿਕਲਦੀ ਆ। ਵਾ ਫਿਰ ਆਇਆ ਵੀ ਉਧਰੋਂ ਮੈਨੂੰ ਪਤਾ ਬੱਬੂ ਬਾਈ ਮੈਂ ਕਿੰਨੇ ਵਜੇ ਘਰੇ, ਪਤਾ ਕਿੰਨੇ ਵਜੇ ਗਿਆ, ਮੀਂਹ ਦੇ ਵਿੱਚ ਮੀਂਹ ਪੈਣ ਲੱਗਾ, ਦਸ ਸਾਢੇ ਦਸ ਵਜੇ ਘਰੇ ਪਹੁੰਚਿਆ ਮੈਂ।
ਫੇਰ ਦੇਖ ਲੈ, ਆਪਾਂ ਇਕੱਠੇ ਹੀ ਪਹੁੰਚੇ ਇੱਕ ਹਿਸਾਬ ਦੇ।
ਇਕੱਠੇ ਹੀ ਪਹੁੰਚੇ ਆਪਾਂ।
ਬਸ ਤੂੰ ਘਰੇ ਪਹੁੰਚਿਆ, ਮੈਂ ਪਿੰਡ ਪਹੁੰਚੀ।
ਤੁਸੀਂ ਕਿੰਨੇ ਵਜੇ ਪਹੁੰਚੇ? ਤੇ ਅੱਜ ਭਾਈ ਸਾਡੇ ਨਾਲ ਕਲੋਲ ਹੋਈ ਆ ਬਹੁਤ ਵੱਡੀ, ਪਰ ਕੋਈ ਗੱਲ ਨਹੀਂ, ਅਸੀਂ ਹੁਣ ਰੋਟੀਆਂ ਰੋਟੀਆਂ ਛਕ ਲਈਆਂ।
ਜਿਹੜੇ ਬੰਦੇ ਨੇ ਕਲੋਲ ਕੀਤੀ ਉਹਦੀ ਵੱਡੀ ਕਰਕੇ ਫੋਟੋ ਲਾਉਣੀ ਆ ਤੇ
ਅੱਛਾ ਤਾਂ
ਆਪਾਂ ਉਹਨੂੰ ਲਾਈਵ ਚ ਲਵਾਂਗੇ ਹੁਣ ਫੜ।
ਧੋਖੇਬਾਜ਼, ਉੱਤੇ ਲਿਖਣਾ ਧੋਖੇਬਾਜ਼।
ਸਹੀ ਗੱਲ ਹੈ। ਤੇ ਇੱਕ ਬਾਈ ਆਪਣਾ ਚੈਨਲ ਮੋਨੇਟਾਈਜ਼ ਹੋ ਚੱਲਿਆ ਬੱਬੂ ਬਾਈ ਟੈਲੀਵਿਜ਼ਨ ਵਾਲੇ।
ਓਕੇ।
ਹੂੰ।
ਨਹੀਂ, ਉਹ ਅਹ, ਹੋ ਗਿਆ ਕਿ ਹੋਣਾ?
ਬਸ ਉਹ ਬ- ਸਾਰਾ ਕੁਝ ਪੂਰਾ ਹੋ ਗਿਆ ਉਹਦਾ, ਮਤਲਬ ਅਪਡੇਟ ਰਹਿੰਦੀ ਆ ਉਹਦੀ ਹੋਣ ਵਾਲੀ।
ਓਕੇ ਦੋਸਤੋ, ਮਾਰੋ ਹੱਲਾ ਸ਼ੇਰੀ, ਬਸ ਜਿਹੜਾ ਮਾੜਾ
ਹੋ ਹਾਂ।
ਇਧਰੋਂ ਮਨਦੀਪ ਦਾ ਕਰਾਓ।
ਮੋਟਾ ਰਹਿ ਗਿਆ
ਫੇਰ ਪਾਰਟੀ।
ਹੂੰ
ਉਹਨੂੰ ਕਰੋ ਪੂਰਾ, ਫਿਰ ਆਪਾਂ
ਫਿਰ ਫਿਰ ਭੈਣੇ ਆਪਾਂ ਪਾਰਟੀ ਕਿੱਥੇ ਲੈਣੀ ਆ?
ਹੂੰ। ਇੱਥੇ ਹੀ ਖਵਾ ਦੇਣਾ ਤੁਹਾਨੂੰ ਪੀਜ਼ਾ ਪੂਜਾ ਕੁਛ।
ਜਿਹੜੀ ਪਹਿਲੀ ਪੇਮੈਂਟ ਆਉਣੀ ਉਹ ਤੈਨੂੰ ਖਵਾ ਦੂਗਾ, ਬਸ ਫਿਰ ਤਾਂ ਘਰ ਹੋ ਗਿਆ ਪੂਰਾ,
ਔਰ
ਇਧਰੋਂ ਮਨਦੀਪ ਦਾ
ਹਨਾ ਵੀ?
ਨਾਮ ਕਿੰਨਾ, ਨਾਮ ਕਿੰਨਾ
ਕਰਾਓ।
ਨਹੀਂ, ਪਹਿਲਾਂ ਪਹਿਲੀ ਪੇਮੈਂਟ ਆਉਣੀ ਆ, ਬਾਬੇ ਦੇ ਗੁਰੂ ਘਰ ਜਾ ਕੇ ਆਉਣਾ, ਮੱਥਾ ਟੇਕ ਕੇ ਆਉਣਾ।
ਸੋਹਣਾ ਜੀ।
ਉਸ ਤੋਂ ਬਾਅਦ ਜਿਹੜੀਆਂ ਸਾਡੇ ਵਰਗਿਆਂ ਦੇ ਲਾਲਾਂ ਡਿੱਗਦੀਆਂ ਨੇ ਮੇਰੀਆਂ ਆ ਬੈਠੇ ਅਸੀਂ ਸਾਰੀ ਕੰਪਨੀ, ਫੇਰ ਅਸੀਂ ਪਾਰਟੀ ਕਰਨੀ ਹੈ।
ਹਾਂ, ਨਾਮ ਕਿੰਨਾ ਸੋਹਣਾ ਭੈਣੇ,
ਹਾਂ, ਕੀ ਸੀਗਾ?
ਫੇਰ ਮਨਦੀਪ ਤੋਂ ਰਹਿੰਦੀ ਹੈ।
ਟੈਲੀਵਿਜ਼ਨ।
ਟੈਲੀਵਿਜ਼ਨ ਵਾਲੇ।
ਹਾਂ, ਹੁਣ ਤੈਂ ਤੈਂ ਕਿਹੜੇ ਚੱਕੀ ਰੱਖਣਾ ਕਿ ਚੱਲਣਾ ਨਾ?
ਹਾਂ, ਬਹੁਤ ਸੋਹਣਾ ਨਾਮ।
ਭੈਣ ਕੀ ਕਹਿੰਦੀ ਸੀ?
ਅੰਟੀ ਨੇ ਵਾਲੇ ਕਾਵੜੇ ਪਹਿਲਾਂ ਹੀ ਲੀਕ ਕਰਦਾ ਹੈ,
ਆਂਟੀ ਨੇ
ਲੈ,
ਕੋਈ ਹੋਰ
ਸੁਣ ਕੇ ਕੋਈ ਹੋਰ
ਚੱਕ ਲਾ,
ਰੱਖ ਲੂਗਾ।
ਰੱਖ ਦੂ।
ਮੈਂ ਤਾਂ ਇਹ ਨਹੀਂ ਪਤਾ ਮਹੀਨੇ ਨੂੰ ਪਾਵਾਂ, ਦੋ ਮਹੀਨੇ ਨੂੰ ਪਾਵਾਂ ਬਲੌਗ, ਜਾਂ ਨੂੰ ਚੈਨਲ ਬਣਾ ਦਾਂਗੇ।
ਸਾ- ਸਾਡਾ ਨਾਂ ਤਾਂ ਲੀਕ ਕਰ ਦੇਗਾ ਨਾ।
ਸਾਡਾ ਨਾਂ ਤਾਂ ਲੀਕ ਹੋ ਜਾਣਾ, ਪਤਾ ਸੀ ਕਿੱਡੇ ਫੇਮਸ ਬੰਦੇ ਆ, ਸਾਡੀ ਜ਼ਬਾਨ ਚੋਂ ਨਿਕਲੀ ਇੱਕ ਇੱਕ ਗੱਲ ਨੋਟ ਹੁੰਦੀ ਹੈ ਕਹਿ।
ਆਪਾਂ ਹੁਣੀ ਚੈਨਲ ਕ੍ਰੀਏਟ ਕਰ ਦਿੰਨੇ ਆ। ਹਾਂ, ਸਹੀ ਗੱਲ ਹੈ।
ਹੂੰ
ਚਲੋ ਸੱਜਣੋ ਮਿੱਤਰੋ, ਅਸੀਂ ਹੁਣ ਆਉਣ ਲੱਗਿਆ ਲਾਈਵ।
Mandeep Kaur Sidhu ਇਹਦੇ YouTube channel ਦਾ ਨਾਮ ਹੈ ਤੇ ਤੁਸੀਂ ਸਾਰੇ ਜਾਣੇ ਇਹਦੇ ਚੈਨਲ ਨੂੰ ਫੋਲੋ ਕਰ ਲਓ ਔਰ ਬੈਲ ਵਾਲਾ ਬਟਨ ਦਬਾ ਲਿਓ ਕਿ ਸਾਡੀ ਮਨਦੀਪ ਜਿਹੜੀ ਵੀ ਵੀਡੀਓ ਜਾਂ ਜਿਹੜਾ ਵੀ ਵਲੌਗ ਤੁਹਾਡੇ ਨਾਲ ਸ਼ੇਅਰ ਕਰੇ ਤੇ ਤੁਹਾਡੇ ਤੱਕ ਪਹੁੰਚ ਸਕੇ ਘਰ ਬੈਠਿਆਂ ਤੱਕ। ਤਾਂ ਤੁਸੀਂ ਪਿਆਰ ਬਣਾ ਕੇ ਰੱਖਿਓ।
ਬਿਲਕੁਲ।